ਪੰਜਾਬ ਪੁਨਸਲੀ ਇੱਕ ਵਾਰੀ ਤਾਰੀ ਜੜੀ ਯੋਰ ਦੇ ਨਾਲ ਮਾਰ ਦਿਓ ਮਾਨ ਜੋਗ ਅਸਤਵੀ ਸਾਹਿਬ ਨੌਜਵਾਨ ਖਿਡਾਰੀਆਂ ਵੱਲ ਜਾਂਦੇ ਹੋਏ ਮੈਚ ਦੀ ਉਹਨਾਂ ਨਾਲ ਹੱਥ ਮਿਲਾਈ ਕਰਨਗੇ ਉਹਨਾਂ ਦੇ ਨਾਲ ਮੈਡਮ ਮਨਜੀਤ ਕੌਰ ਅਰਜਨ ਅਵਾੜੀ ਕਿਰੇ ਹਰ ਪਾਪਾ ਨੂੰ ਪ੍ਰੀਤ ਸਿੰਘ ਜੀ ਖਾਤਰ ਐਸਐਸਪੀ ਜਰਨਤ ਦੇ ਹਾਜ਼ਰੀ ਨਾਲ ਤੇ ਮਾਨਯੋਗ ਐਸਐਸਪੀ ਸਾਹਿਬ ਨੌਜਵਾਨਾਂ ਨਾਲ ਹੱਥ ਮਿਲਾਈ ਕਰਦੇ ਹੋਏ ਬਹੁਤ-ਬਹੁਤ ਧੰਨਵਾਦ ਐਸਐਸਪੀ ਸਾਹਿਬ ਦਾ ਜੇ ਮੈਂ ਇਹਨਾਂ ਦੀ ਗੱਲ ਕਰਾਂ 143 ਇੱਕ ਵਾਰ ਯੂਰਨ ਨਰਦਿਓ ਮੈਂ ਖਾਸ ਸਾਡਾ ਜਿੱਲੇ ਨਾਲ ਗੱਲਾਂ ਤੋਂ ਬਹੁਤ-ਬਹੁਤ ਧੰਨਵਾਦ ਪਹਿਲਾ ਫੋਟੋ ਹੋਏਗਾ ਬਾਅਦ ਜਿਹੜੀ ਬਜੀ ਬਜੀ ਐਲੋ ਮੈਡਮ ਆਲੋ ਬਜੀ ਜੀ ਸਾਰੇ ਇਧਰ ਪਾਸੇ ਲੋ ਬਾਸ ਤਾਂ ਮੁਛਾੜਦੇ ਨਾ ਕੋਈ ਕੁਛ ਨਹੀਂ ਕਰਦਾ ਬੇਡ ਭੂਰੇ ਪਹੁੰਦੇ ਆ ਜੀ ਜੱਸੀ ਭਾਈ ਵੇਖ ਕਰ ਪਾਜੀ ਟਰਨ ਹੋਇਓ ਦੇਖ ਕੇ ਪਾਜੀ ਪਿੰਗਰਾ ਪਾਸੇ ਕਰ ਲਿਓ ਕਾਹਿੰੇ ਪਾਜੀ ਟਰਨ ਹੋਇਓ ਪਾਜੀ ਪਿੱਛੇ ਨੂੰ ਚਲੋ ਪਾਜੀ ਪਿੱਛੇ ਨੂੰ ਇੱਕ ਕਬੂਤਰ ਸਦੇ ਜਾਨਗਿਰ ਮੈਂ ਬੇਨਤੀ ਕਰਾਂਗਾ ਸਾਰੇ ਤਾੜੀ ਦੇ ਨਾਲ ਸਵਾਗਤ ਕਰਾਂਗੇ ਜੀ ਹਏ ਤਾੜੀ ਜ਼ੋਰ ਦੇਣ ਵਾਲ ਮਾਰਦੇ ਹੋ ਜੀ ਆਂਦੀ ਤਾੜੀਆਂ ਬਹੁਤ ਬਹੁਤ ਧੰਨਵਾਦ ਧੰਨਵਾਦ ਸਾਡੇ ਕਿ ਸਾਡੇ ਮਾਨ ਜੋ ਐਸਐਸਪੀ ਸਾਹਿਬ ਜਲੰਧਰ ਤੇ ਆਤੀ ਵੀ ਹੁਣ ਇੱਥੇ ਹੀ ਨੇ ਇੱਕ ਹੋਰ ਮਾਨ ਵਾਲੀ ਗੱਲ ਕਿ ਇਹਨਾਂ ਦਾ ਨਾਨਕਾ ਪਿੰਡ ਭੋਗਪੁਰ ਸਾਬੜੀਏ ਦੇ ਵਿੱਚ ਹੀ ਪੈਂਦਾ ਇਤੋਂ ਵੱਡੀ ਸਾਡੇ ਲਈ ਮਾਨ ਵਾਲੀ ਕੀ ਗੱਲ ਹੋ ਸਕਦੀ ਆ ਜਿਹੜੀ ਗੱਲ ਮੈਂ ਚਾਹੁੰਦਾ ਹਾਂ ਤਾੜੀਆਂ ਜ਼ਰੂਰ ਹੋਣੀਆਂ ਚਾਹੀਦੀਆਂ ਸੀ ਕਿ ਆ ਭਾਈ ਇੱਕ ਵਾਰੀ ਤਾੜੀ ਜੀ ਇਹਨਾਂ ਖਿਡਾਰੀਆਂ ਦੇ ਵਾਸਤੇ ਜਰੂਰ ਲਗਾ ਦਿੱਤੀ ਆ ਵੇ ਬੜੀ ਮਿਹਰਬਾਨੀ ਹੋਵੇਗੀ ਆ ਜਿਹੜੀ ਪਹਿਲਾ ਟੀਮ ਜਿਹੜੀ ਪਹਿਲਾ ਟੀਮ ਖੇਡੀ ਆ ਉਹਦਾ ਖਿਡਾਰੀ ਕਰੀਮ ਕਿਰਪਾ ਕਰਕੇ ਇਨਾਮ ਲੈ ਲਓ ਐਸਐਸਪੀ ਸਾਹਿਬ ਤੋਂ ਪਹਿਲੀ ਟੀਮ ਦੇ ਕੈਪਟਨ ਆ ਇਦਾਂ ਰਿਓ ਇਦਾਂ ਓਹੋ ਯਾਰ ਹਾਂਜੀ ਠੀਕ ਹੈ ਜੀ ਬਈ ਤਾੜੀ ਇੱਕ ਵਾਰ ਜੋਰ ਦੇ ਨਾਲ ਮਾਰ ਦਿਓ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਭਾਜੀ ਪਿੱਛੇ ਆ ਜਾਈ ਸਰ ਬਾਣੋ ਜੀ ਬਹੁਤ ਧੰਨਵਾਦ ਜੀ ਸਾਡੇ ਬਾਲੀ ਭਾਜੀ ਇੱਥੋਂ ਸਰਪੰਚ ਸਾਹਿਬ ਕੱਲਣਵਾ ਜੀ ਕੱਲਣ ਜੀ ਉਹ ਨਾਲ ਨੇ ਸੁੱਖੀ ਭਾਜੀ ਨਾਲ ਹੀ ਆ ਰਹੇ ਜੀ ਮੈਂ ਸੁਣ ਰਿਹਾ ਜੀ ਸਾਡੀ ਪੰਜਾਬ ਪੁਲਿਸ ਦੀ ਇਹ ਹਰੇਕ ਜ਼ਿਲ੍ਹੇ ਦੇ ਵਿੱਚ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਇੱਕ ਕੈਂਪੇਨ ਚਲਾਈ ਜਾ ਰਹੀ ਹੈ ਇਹਦੇ ਚ ਐਸੀ ਇਦਾਂ ਦੇ ਪ੍ਰੋਗਰਾਮ ਕਰਵਾ ਕੇ ਆਪਣੇ ਯੂਥ ਨੂੰ ਅਵੇਅਰ ਕਰਨਾ ਚਾਹੁੰਦੇ ਆ ਤੇ ਜਿਹੜਾ ਨਸ਼ਾ ਹੈਗਾ ਉਹਨੂੰ ਛੱਡਣ ਔਰ ਜਿਹੜਾ ਸਪੋਰਟਸ ਹੈਗਾ ਇਹਨੂੰ ਕੈਰੀਅਰ ਬਣਾਉਣਾ ਸਪੋਰਟਸ ਦੇ ਵਿੱਚ ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਮੇਰੇ ਦੋਨੇ ਹੀ ਪਾਸੇ ਜਿਹੜੇ ਸਪੋਰਟਸਮੈਨ ਖੜੇ ਆ ਔਰ ਦੋਨੇ ਬਹੁਤ ਸੀਨੀਅਰ ਆਫੀਸਰ ਰਹਿ ਗਏ ਆ ਸਪੋਰਟਸ ਕਰਕੇ ਇਹਨਾਂ ਨੂੰ ਨੌਕਰੀਆਂ ਮਿਲੀਆਂ ਔਰ ਇਸ ਕਰਕੇ ਅਸੀਂ ਇਹਨਾਂ ਦੇ ਰਾਹੀਂ ਵੀ ਆਪਣੇ ਯੂਥ ਨੂੰ ਇਹ ਮੈਸੇਜ ਦਿੰਦੇ ਆ ਕਿ ਜੇ ਤੁਸੀ ਜ਼ਿੰਦਗੀ ਚ ਕੁਝ ਕਰਨਾ ਹੈਗਾ ਤੇ ਚੰਗਾ ਕਰੋ ਨਾ ਕਿ ਆਪਣਾ ਜਿਹੜਾ ਟਾਈਮ ਹੈਗਾ ਆਪਣੀ એનર્ਜੀ ਹੈਗੀ ਆਪਣਾ ਪੈਸਾ ਹੈਗਾ ਉਹ ਨਸ਼ਿਆਂ ਦੇ ਵਿੱਚ ਦੇ ਸਕੋ। ਮੈਂ ਪਹਿਲਾਂ ਵੀ ਦੱਸਿਆ ਵੀ ਜਿਹੜਾ ਸਾਡੇ ਪੰਜਾਬ ਦੀ ਬਦਨਾਮੀ ਹੈ ਕਿ ਨਸ਼ਾ ਬੜਾ ਨਸ਼ਾ ਵੜਾ ਅਸੀਂ ਇਸ ਬਦਨਾਮੀ ਨੂੰ ਖਤਮ ਕਰਨਾ ਹੈ। ਔਰ ਇਹਦੇ ਲਈ ਪੰਜਾਬ ਪੁਲਿਸ ਨੇ ਤਾਂ ਇਹ ਜਿਆ ਕੀਤਾ ਹੋਇਆ ਅਸੀਂ ਪਿੰਡ-ਪਿੰਡ 'ਚ ਇਦਾਂ ਦੇ ਪ੍ਰੋਗਰਾਮ ਕਰਾਵਾਂਗੇ ਤਾਂ ਕਿ ਸਾਡੇ ਯੂਥ ਨੂੰ ਸਾਡੇ ਬੱਚਿਆਂ ਨੂੰ ਪਤਾ ਲੱਗੇ ਵੀ ਜਿਹੜਾ ਇਹ ਨਸ਼ਾ ਹੈਗਾ ਇਹ ਕੋਡ ਹੈਗਾ ਇਹਨੂੰ ਨਹੀਂ ਕਰਨਾ। ਅਸੀਂ ਸਾਰੇ ਅਸੀਂ ਏਰੀਆ ਵਾਈਜ਼ ਆਪਣਾ ਜਿਹੜਾ ਟਾਸਕ ਉਹਨੂੰ ਲਿਆ ਹੋਇਆ ਜਿਹੜੇ ਏਰੀਏ ਦੇ ਵਿੱਚ ਜਿੱਦਾਂ ਹੁਣ ਇੱਥੇ ਆ ਇੱਥੇ ਆਲਰੇਡੀ ਤੁਸੀਂ ਦੇਖ ਰਹੇ ਆ ਤੱਲਣ ਦਾ ਕਿੰਨਾ ਖੂਬਸੂਰਤ ਤੇ ਬਾਲੀਬਾਲ ਦਾ ਸਟੇਡੀਅਮ ਹੈ ਇੱਥੇ origianlly ਇਹ ਗੇਮ ਪ੍ਰਮੋਟ ਕੀਤੀ ਗਈ ਆ ਇੰਦਾ ਹੀ ਅਸੀਂ ਅਗਲਾ ਪ੍ਰੋਗਰਾਮ ਆਪਣਾ ਰੁੜਕਾ ਜਿਹੜਾ ਗੁਰਾਇਆਂ ਦੇ ਵਿੱਚ ਫੁੱਟਬਾਲ ਦੀ ਨਸਲੀ ਵਜੋਂ ਜਾਣਿਆ ਜਾਂਦਾ ਅਸੀਂ ਉੱਥੇ ਪਲਾਨ ਕਰ ਰਹੇ ਆ ਜੇ ਇਸ ਏਰੀਏ ਦੇ ਵਿੱਚ ਵੀ ਜਿੱਦਾਂ ਸਾਡਾ ਬੜਾ ਵੱਡਾ ਏਰੀਆ ਆ ਜਾਂਦਾ ਰੂਰਲ ਦੇ ਵਿੱਚ ਜੇ ਇਸ ਏਰੀਏ 'ਚ ਜੇ ਇਸ ਗੇਮ ਦੀ ਪਹਿਲਾਂ ਤੋਂ ਜਿਹੜਾ ਬੀਜ ਲੱਗਾ ਹੋਇਆ ਅਸੀਂ ਉਹਨੂੰ ਪ੍ਰਮੋਟ